ਕਿਤੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਹੈ। ਤੇ ਸ਼੍ਰੋਮਣੀ ਅਕਾਲੀ ਦਲ, ਮੈਂ ਐਜ਼ ਪ੍ਰੈਜ਼ੀਡੈਂਟ ਕਹਿ ਰਿਹਾ, ਜ਼ਿੰਦਗੀ ਭਰ ਕਿਤੇ ਵੀ ਸਿਆਸਤ ਅਸੀਂ ਇਹੋ ਜਿਹੇ ਕੰਮ 'ਚ ਨਾ ਕੀਤੀ ਆ, ਨਾ ਕਰਾਂਗੇ। ਅਸੀਂ ਪਹਿਲੇ ਦਿਨ ਤੋਂ ਲੱਗ ਗਏ ਸੀ ਦੁਸ਼ਮਣਾਂ ਨੂੰ, ਦੋਸ਼ੀਆਂ ਨੂੰ ਫੜਨ ਵਾਸਤੇ। ਆ ਇਹਨਾਂ ਨੇ ਰੋਕਿਆ। ਆ ਕੈਪਟਨ ਅਮਰਿੰਦਰ ਸਿੰਘ, ਕਾਂਗਰਸ, ਜਿਹੜੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ, ਉਹਨਾਂ ਨੂੰ ਪਤਾ ਸੀ ਸਾਰੇ ਪੋਲ ਖੁੱਲ ਜਾਣੇ ਆ ਸਾਰੇ, ਕਿ ਸੀਬੀਆਈ ਨੂੰ ਭੇਜ ਦਿਓ, ਕਿ ਇਹਨਾਂ ਤੋਂ ਕੱਢ ਦਿਓ, ਇਹਨਾਂ ਦੇ ਹੱਥੋਂ ਕੱਢ ਦਿਓ। ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਅਕਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਹਾਡੀ ਸਰਕਾਰ ਵਿੱਚ ਕਿਹਨੇ ਕਿਹਨੇ, ਨਾਂ ਲੈ ਕੇ ਦੱਸੋ, ਕਿਹਨੇ ਕਿਹਨੇ ਸਿਆਸਤ ਕੀਤੀ ਹੈ। ਉਵੇਂ ਸੁੱਖੀ ਰੰਧਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ। ਜੇ ਨਹੀਂ ਦੱਸਦੇ, ਇਹਦਾ ਮਤਲਬ ਉਸ ਹਰਕਤ ਵਿੱਚ ਆਪ ਹਿੱਸੇਦਾਰ ਹੈ। ਦੇਖੋ, ਮੈਂ ਫਿਰ ਵੀ ਬੇਨਤੀ ਕਰਨਾ ਚਾਹਣਾ, ਬੇਅਦਬੀਆਂ ਉੱਤੇ ਕਿਤੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਹੈ। ਤੇ ਸ਼੍ਰੋਮਣੀ ਅਕਾਲੀ ਦਲ, ਮੈਂ ਐਜ਼ ਪ੍ਰੈਜ਼ੀਡੈਂਟ ਕਹਿ ਰਿਹਾ, ਜ਼ਿੰਦਗੀ ਭਰ ਕਿਤੇ ਵੀ ਸਿਆਸਤ ਅਸੀਂ ਇਹੋ ਜਿਹੇ ਕੰਮ 'ਚ ਨਾ ਕੀਤੀ ਆ, ਨਾ ਕਰਾਂਗੇ। ਅਸੀਂ ਪਹਿਲੇ ਦਿਨ ਤੋਂ ਲੱਗ ਗਏ ਸੀ ਦੁਸ਼ਮਣਾਂ ਨੂੰ, ਦੋਸ਼ੀਆਂ ਨੂੰ ਫੜਨ ਵਾਸਤੇ। ਆ ਇਹਨਾਂ ਨੇ ਰੋਕਿਆ। ਆ ਕੈਪਟਨ ਅਮਰਿੰਦਰ ਸਿੰਘ, ਕਾਂਗਰਸ, ਜਿਹੜੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ, ਉਹਨਾਂ ਨੂੰ ਪਤਾ ਸੀ ਸਾਰੇ ਪੋਲ ਖੁੱਲ ਜਾਣੇ ਆ ਸਾਰੇ, ਕਿ ਸੀਬੀਆਈ ਨੂੰ ਭੇਜ ਦਿਓ, ਕਿ ਇਹਨਾਂ ਤੋਂ ਕੱਢ ਦਿਓ, ਇਹਨਾਂ ਦੇ ਹੱਥੋਂ ਕੱਢ ਦਿਓ। ਸਾਡੇ ਕੋਲੇ ਦੋ ਕੇਸ ਰਹਿ ਗਏ ਸੀ, ਇੱਕ ਮੋਗੇ ਦਾ, ਇੱਕ ਮਲੇਰਕੋਟਲੇ ਵਾਲਾ। ਆ ਜਿਹੜੀ ਮਲੇਰਕੋਟਲੇ ਆ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਆਪਣੇ ਕੋਲੇ ਸੀ, ਦੋਨਾਂ 'ਚ ਅਸੀਂ ਕਨਵਿਕਸ਼ਨ ਕਰਾਤੀ ਹੈ। ਜਿਹੜੇ ਸਾਥੋਂ ਲੈ ਕੇ ਗਏ ਸੀ, ਸਾਰੇ ਕੇਸ ਅੱਜ ਰੁਲ ਰਹੇ ਹੈ ਤੇ ਕੋਈ ਦੋਸ਼ੀ ਸਾਰੇ ਬਾਹਰ ਹੈ। ਅਸਲੀ ਦੋਸ਼ੀਆਂ ਨੂੰ ਫੜਿਆ ਨਹੀਂ, ਕਿਉਂਕਿ ਆ ਸਾਰੀ ਸਿਆਸਤ ਸੀ। ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ, ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਜਿਹੜੀ ਪਾਰਟੀਆਂ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਤੇ ਵੀ ਸਿਆਸਤ ਕਰ ਸਕਦੀਆਂ, ਉਹ ਪਾਰਟੀਆਂ ਨੂੰ ਪਾਰਟੀ ਰਹਿਣ ਦਾ ਕੋਈ ਹੱਕ ਨਹੀਂ। ਕੋਈ ਸਵਾਲ?
ਬਾਦਲ ਸਾਹਿਬ, ਜਦੋਂ ਤੁਹਾਡੀ ਗਵਰਨਮੈਂਟ ਸੀਗੀ, ਇਹੋ ਜਿਹੀ ਕਿਹੜੀ ਤਾਕਤ ਸੀਗੀ ਜਿਹੜੀ ਤੁਹਾਨੂੰ ਰੋਕ ਰਹੀ ਸੀਗੀ ਕਿ ਜਾਂ ਤੁਹਾਡਾ ਇੰਟੈਲੀਜੈਂਸ ਫੇਲੀਅਰ ਸੀ ਤੁਹਾਡੀ ਗਵਰਨਮੈਂਟ ਦਾ ਕਿ ਉਹ 2-2.5 ਸਾਲਾਂ ਦੇ ਵਿੱਚ ਤੁਸੀਂ ਉਹਦੀ ਨਬਜ਼ ਨਹੀਂ ਫੜੀ?
ਤੁਸੀਂ ਕਹਿੰਦੇ ਹੋ ਪ੍ਰੀ ਬੇਅਦਬੀ ਕਿ ਪੋਸਟ?
ਤੁਹਾਡੀ ਸਰਕਾਰ ਦੇ ਵਿੱਚ ਬੇਅਦਬੀ ਇੰਪਿਊਬੇਸ਼ਨ।
ਜਦੋਂ ਬੇਅਦਬੀ ਹੋਈ, ਮੈਂ ਤੁਹਾਨੂੰ, ਜਦੋਂ ਬੇਅਦਬੀਆਂ ਹੋਈਆਂ, ਅਸੀਂ ਇਮੀਡੀਏਟਲੀ ਐਕਸ਼ਨ ਤੇ ਆ ਗਏ। ਤੁਸੀਂ ਦੇਖ ਲਿਆ ਉਦੋਂ, ਜਾਣਦੇ ਹੋ ਕਿ ਸਾਰੀਆਂ ਸੜਕਾਂ ਨੂੰ ਰੋਕਣ ਲੱਗ ਗਏ। ਆਹ ਕੈਪਟਨ ਅਮਰਿੰਦਰ ਸਿੰਘ, ਝਾੜੂ ਵਾਲੇ, ਆਹ ਦੇਖੋ, ਸਾਰੇ ਰਾਸ਼ਟਰਪਤੀ ਤੋਂ ਲੈ ਕੇ ਗਵਰਨਰ ਤੋਂ ਲੈ ਕੇ ਸਾਰਿਆਂ ਨੂੰ ਕਹਿਣ ਲੱਗੇ ਕਿ ਜੀ ਅਸੀਂ ਪੰਜਾਬ ਸਰਕਾਰ ਦੀ ਇਨਵੈਸਟੀਗੇਸ਼ਨ ਨਹੀਂ ਕਰਨ ਦੇਣੀ, ਸਾਨੂੰ ਸੀਬੀਆਈ ਦਿਓ।
ਅਸੀਂ ਸਾਰੇ ਲੋਕਾਂ ਦੀ ਭਾਵਨਾ, ਸਾਨੂੰ ਪਤਾ ਸੀ ਕਿ ਆ ਇਹਨਾਂ ਨੇ ਹੁਣ ਡਿਰੇਲ ਕਰਨਾ ਹੈ, ਪਰ ਜਦੋਂ ਸੜਕਾਂ ਰੋਕ ਲਈਆਂ ਸਾਰਾ, ਅਸੀਂ ਸੀਬੀਆਈ ਨੂੰ ਦੇ ਦਿੱਤੀ ਤੇ ਸੀਬੀਆਈ ਨੇ ਦੇਖੋ ਕੀ ਕੀ ਕੀਤਾ। ਜਿਹੜੀਆਂ ਦੋ ਸਾਡੇ ਕੋਲੇ ਸੀ ਆਪ ਰੱਖੀਆਂ, ਦੋਨਾਂ 'ਚ ਕਨਵਿਕਸ਼ਨ ਕਰਾਤੀ ਅਸੀਂ।
ਅੱਛਾ, ਜਿਹੜਾ ਤੁਹਾਡੇ ਕੋਲ ਇਨਪੁਟਸ ਹੋ ਗਈਆਂ, ਕਿਹੜੇ ਬੰਦੇ ਸੀ, ਕਿਵੇਂ ਸੀ, can you bring a white paper on that?
ਮੈਂ ਤਾਂ ਕਹਿਣਾ ਸਾਨੂੰ ਇਨਵੈਸਟੀਗੇਸ਼ਨ ਕਰਨੀ ਨਹੀਂ ਦਿੱਤੀ। ਤੇ ਮੈਂ ਅੱਜ ਵੀ ਕਹਿਣਾ, ਜਿਹੜੇ ਉਸ ਟਾਈਮ ਜੇ ਆ ਸਾਰਾ ਡਰਾਮਾ ਨਾ ਹੁੰਦਾ ਜਿਹੜਾ ਇਹਨਾਂ ਨੇ ਕੀਤਾ ਸੀ ਅੱਜ ਦਾਦੂਵਾਲ ਨੇ, ਕਾਂਗਰਸ ਨੇ ਰਲ ਕੇ, ਕਿਉਂਕਿ ਇਹਨਾਂ ਦਾ ਸਾਰਾ ਏਮ ਕੀ ਸੀ ਉਦੋਂ? ਦੋਸ਼ੀਆਂ ਨੂੰ ਫੜਨ ਦਾ ਨਹੀਂ ਸੀ। ਇਹਨਾਂ ਦਾ ਏਮ ਸੀ ਕਿ ਸਰਕਾਰ ਨੂੰ ਬਦਨਾਮ ਕਰੋ ਜੀ, ਇਹਨਾਂ ਨੇ ਬਸ ਗੁਰੂ ਦੀ ਬੇਅਦਬੀ ਕਰਾਤੀ, ਇਹ ਕਰਾਤੀ। ਇਹਨਾਂ ਦਾ ਪੂਰਾ ਏਜੰਡਾ ਉਹ ਕਰਕੇ ਸਾਰਾ ਕੁਝ ਇਹਨਾਂ ਡੀਰੇਲ ਕਰਤਾ। ਸਾਡੀ ਸਰਕਾਰ ਹੋ ਗਈ, ਮੈਂ ਸੱਚਾਈ ਨਾਲ ਕਹਿਣਾ ਆ, ਅਸਲੀ ਦੋਸ਼ੀਆਂ ਨੂੰ ਅਸੀਂ ਲੈ ਕੇ ਆਵਾਂਗੇ, ਅਸਲੀ ਦੋਸ਼ੀਆਂ ਨੂੰ।
ਪ੍ਰਧਾਨ ਜੀ,
ਤੇ ਜਿਨ੍ਹਾਂ ਨੇ ਸਾਜ਼ਿਸ਼ ਹਿੱਸਾ ਲਿੱਤਾ ਹੈ, ਜਿਨ੍ਹਾਂ ਨੇ ਆ ਬੇਅਦਬੀਆਂ ਨੂੰ ਪੋਲਿਟਿਕਸ ਕੀਤਾ, ਉਹਨਾਂ ਸਾਰਿਆਂ ਦੀ ਲਿਸਟ ਵੀ ਸਾਹਮਣੇ ਕਰਾਂਗੇ। ਪਰ ਉਹ ਤੋਂ ਪਹਿਲੇ ਮੈਂ ਬੇਨਤੀ ਕਰਨਾ ਚਾਹਣਾ ਹੈ ਸੁੱਖੀ ਰੰਧਾਵਾ ਜੀ ਨੂੰ ਤੇ ਪ੍ਰਗਟ ਸਿੰਘ ਨੂੰ, ਜੇ ਤੁਹਾਡੇ ਤੇ ਹਿੰਮਤ ਹੈ, ਜੇ ਤੁਸੀਂ ਸੱਚੇ ਗੁਰੂ ਨੂੰ ਸਿੱਖ ਹੋ, ਜੇ ਤੁਸੀਂ ਕਹਿੰਦੇ ਹੋ ਕਿ ਅਰਦਾਸ ਕਰਕੇ ਅਸੀਂ ਕਿਤੇ ਝੂਠ ਨਹੀਂ ਬੋਲਦੇ ਐਜ਼ ਅ ਸਿੱਖ, ਫਿਰ ਨਾਂ ਦੱਸ ਦਿਓ।
ਪ੍ਰਧਾਨ ਜੀ, ਤੁਸੀਂ ਕਹਿੰਦੇ ਬੇਅਦਬੀਆਂ ਬਾਅਦ 'ਚ ਵੀ ਹੋਈਆਂ, 10 ਸਾਲ ਹੁੰਦੀਆਂ ਰਹੀਆਂ। ਤੁਹਾਡੀ ਸਰਕਾਰ ਵੇਲੇ ਜਦੋਂ ਬੇਅਦਬੀਆਂ ਹੋਈਆਂ, ਰੌਲਾ ਪਿਆ, ਧਰਨੇ ਲੱਗੇ, ਮੁਜ਼ਾਹਰੇ ਹੋਏ, ਸੜਕਾਂ ਰੁਕੀਆਂ, ਜਦੋਂ ਬਾਅਦ ਚ ਬੇਅਦਬੀਆਂ ਫਿਰ ਕਿਉਂ ਨਹੀਂ ਕੁਝ ਹੋਇਆਗਾ?
ਅਸੀਂ ਨਾਲ ਦੇ ਨਾਲ ਉਹਦੇ ਬਾਅਦ ਜਿੰਨੇ ਆਏ ਅਸੀਂ ਦੋਸ਼ੀ ਫੜ ਲਏ। ਅੰਮ੍ਰਿਤਸਰ ਜ਼ਿਲ੍ਹੇ 'ਚ ਹੋਈਆਂ, ਉਦੋਂ ਹੋਈਆਂ, ਸਾਰੇ ਦੋਸ਼ੀ ਫੜ ਲਏ ਸੀ। ਪਰ ਉਹ ਪ੍ਰੈਸ ਨੇ ਉਹ ਕੱਲਾ ਏਜੰਡਾ ਰੱਖਿਆ ਬਰਗਾੜੀ ਤੇ ਇਹਨਾਂ ਨੇ, ਉਹਨਾਂ ਨੇ ਪੋਲਿਟਿਕਸ ਕਰਕੇ ਇੰਨਾ ਹਾਈਲਾਈਟ ਕਰ ਦਿੱਤਾ। ਹਲੇ ਤੱਕ ਤੁਸੀਂ ਦੇਖ ਲਓ, ਮੇਰੇ ਕੋਲ ਲਿਸਟ ਹੈ, ਆਹ ਲਿਸਟ ਹੈ, ਤੁਸੀਂ ਤਰੀਕਾਂ ਦੇਖ ਲਓ ਕਿੰਨੀ ਲੰਬੀ ਲਿਸਟ ਹੈ ਕਿ ਹੁਣ ਜਦੋਂ ਬੇਅਦਬੀ ਹੁੰਦੀ ਹੈ, ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਹੈ, ਹੁਣ ਬੇਅਦਬੀ ਹੁੰਦੀ ਹੈ, ਕਿਤੇ ਕਾਂਗਰਸ ਦਾ ਕੋਈ ਬੰਦਾ ਉਸ ਜਾ ਕੇ ਜਗ੍ਹਾ ਜਾਂਦਾ ਜਿੱਥੇ ਬੇਅਦਬੀ ਹੁੰਦੀ ਹੈ? ਕਿਤੇ ਝਾੜੂ ਵਾਲੇ ਜਾਂਦੇ ਹੈ? ਕਿਤੇ ਆ ਜਿਹੜੇ ਬਾਬੇ ਹੈ ਆਪ ਦਾਦੂਵਾਲ ਵਰਗੇ ਕਿਤੇ ਗਏ ਹੈ? ਅਬ ਮੋਰ ਦੈਨ 100 ਬੇਅਦਬੀਆਂ ਹੋਈਆਂ, ਨਹੀਂ ਗਏ। ਕਿਉਂ ਨਹੀਂ ਗਏ? ਕਿਉਂਕਿ ਸਾਰ ਪਾਰਟ ਆਫ the game ਸੀ ਸਾਰੇ। ਉਹਨਾਂ ਦਾ ਮਕਸਦ ਇੱਕੋ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਜੋ ਬਾਦਲ ਸਾਹਿਬ ਵੱਡੇ ਬੜੇ ਮਿਹਨਤ ਕਰਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾ ਰਹੇ ਸੀ, ਸੜਕਾਂ ਬਣੀ ਜਾਂਦੀਆਂ ਸੀ, ਏਅਰਪੋਰਟ ਬਣੀ ਜਾਂਦੇ ਸੀ, ਥਰਮਲ ਪਲਾਂਟ ਬਣੀ ਜਾਂਦੇ ਸੀ। ਤੁਸੀਂ ਦੇਖ ਲਓ ਸ਼ਹਿਰਾਂ ਵਿੱਚ ਡਿਵੈਲਪਮੈਂਟ, ਪਿੰਡਾਂ 'ਚ ਡਿਵੈਲਪਮੈਂਟ। ਆ ਤੂਫਾਨ ਨੂੰ ਰੋਕਣ ਵਾਸਤੇ, ਡਿਵੈਲਪਮੈਂਟ ਤੂਫਾਨ ਨੂੰ ਰੋਕਣ ਵਾਸਤੇ ਉਹਨੇ ਕਿਹਾ ਲੱਗ ਜਾਓ ਬੇਅਦਬੀ ਕਰਾਉਣ। ਆ ਸਿਸਟਮ ਕਰਕੇ ਇੱਕ ਰੀਜਨਲ ਪਾਰਟੀ, ਗੁਰੂ ਨੂੰ, ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਦੇਖੋ ਉਹਨਾਂ ਨੇ ਬਦਨਾਮ ਕਰ ਦਿੱਤਾ। ਕਿਹੜੇ ਨੇ? ਜਿਹੜੇ ਗੁਰੂ ਘਰ ਨੂੰ ਢਾਉਣ ਵਾਲੇ ਹੈ, ਜਿਹੜੇ ਬੇਅਦਬੀ ਕਰਾਉਣ ਵਾਲੇ। ਮੈਂ ਸੋਚਦਾ ਹਰਮੰਦਰ ਸਾਹਿਬ ਤੁਸੀਂ ਦੇਖ ਲਓ ਦੇ ਅੰਦਰ ਬੇਅਦਬੀ ਹੋਈ, ਤੁਸੀਂ ਉਹਦੀ ਇਨਕੁਆਇਰੀ ਅੱਜ ਤੱਕ ਨਹੀਂ ਹੋਈ।
ਆ ਸੁਲਤਾਨਪੁਰ ਲੋਧੀ ਇਹਨੇ ਭਗਵੰਤ ਮਾਨ ਨੇ ਪੁਲਿਸ ਭੇਜਤੀ ਉੱਥੇ, ਗੋਲੀਆਂ ਚਲਾਈਆਂ, ਕੋਈ ਇਨਕੁਆਇਰੀ ਕੀਤੀ? ਜਿੰਨੀਆਂ ਬੇਅਦਬੀ ਹੁਣ ਵੀ ਹੁੰਦੀਆਂ, ਕੋਈ ਇਨਕੁਆਇਰੀ ਨਹੀਂ, ਕਿਉਂਕਿ ਇੰਟਰਸਟ ਹੀ ਨਹੀਂ ਇਹਨਾਂ ਨੂੰ। ਆਹ ਤਾਂ ਰੱਬ ਨੂੰ ਮੰਨਣ ਵਾਲੇ ਨਹੀਂ, ਆਹ ਤਾਂ ਯੂਜ਼ ਕਰਨਾ ਚਾਹੁੰਦੇ ਐ ਕਿ ਸਾਡੀ ਕਿਵੇਂ ਨਾ ਕਿਵੇਂ ਸੱਤਾ ਆ ਜੇ। ਪਰ ਪੰਜਾਬ ਦੀ ਜਨਤਾ ਹੁਣ ਸਮਝ ਗਈ ਹੈ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜਿਨ੍ਹਾਂ ਨੂੰ ਹਲੇ ਵੀ ਸ਼ੱਕ ਹੈ, ਅੱਜ ਆ ਸਾਰੀਆਂ ਚੀਜ਼ਾਂ ਫਿਰ ਤੋਂ ਸੁਣੋ। ਕੀ ਪ੍ਰਗਟ ਸਿੰਘ ਨੇ ਕਿਹਾ, ਕੀ ਇਹਨੇ ਡਾਕਟਰ ਸੁੱਖੀ ਰੰਧਾਵਾ ਨੇ ਕਿਹਾ, ਕੀ ਆ ਝਾੜੂ ਵਾਲੇ ਨੇ ਕੀਤਾ ਆ ਜਿਹੜੇ ਮਲੇਰਕੋਟਲੇ ਬੇਅਦਬੀ ਦੇ ਅੰਦਰ ਆਪਣੇ ਐਮਐਲਏ ਜਿਹੜਾ ਕਨਵਿਕਟਡ ਹੈ। ਤੁਸੀਂ ਇਹ ਤੋਂ ਵੱਧ ਕੀ ਹੋ ਸਕਦਾ ਕਿ 30 ਤਰੀਕ ਨੂੰ ਕਨਵਿਕਸ਼ਨ ਹੈ, ਸੈਸ਼ਨ ਜੱਜ ਕਹਿ ਦਿੰਦਾ ਕਿ ਇਹਨੂੰ ਕਨਵਿਕਟ ਕੀਤਾ ਜਾਂ ਸਜ਼ਾ ਦਿੱਤੀ ਜਾਂਦੀ ਹੈ ਕਿ ਇਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਹੈ, ਤੇ 15 ਦਿਨ ਬਾਅਦ ਉਹਨੂੰ ਐਮਐਲਏ ਦੀ ਟਿਕਟ ਦਿੱਤੀ ਜਾਂਦੀ ਹੈ। ਤੇ 20 ਦਿਨ ਪਹਿਲੇ ਕੋਈ ਸ਼ੱਕ ਪੈ ਗਿਆ ਸੀ ਕਿ ਹੁਣ ਅੰਦਰ ਜਾਊਗਾ ਤੇ ਤੁਸੀਂ ਸਰਕਾਰ ਤੋਂ ਕੇਸ ਵਿਡਰਾਅ ਕਰ ਰਹੇ ਹੋ। ਇਹ ਤੋਂ ਵੱਧ ਪ੍ਰੂਫ ਕੀ ਹੈ?
ਇੱਕ Question Badal
Thank you.
Badal Sahib, ਕਲੀਅਰ ਕਰੋ ਮਾੜਾ ਜਿਹਾ।
ਸਾਹਿਬ।
ਇੱਕ ਮਿੰਟ ਬਾਦਲ ਸਾਹਿਬ ਜੀ, ਕਲੀਅਰ ਕਰੋ, ਜਿਹੜੀ ਤੁਸੀਂ ਸਿਆਸਤ ਦੀ ਗੱਲ ਕੀਤੀ ਹੈਗੀ ਹੈ, ਸਭ ਤੋਂ ਪਹਿਲਾਂ ਦੋਸ਼ ਤੁਹਾਡੇ ਤੇ ਲੱਗੇ, ਤੁਸੀਂ ਹੋਮ ਮਿਨਿਸਟਰ ਸੀਗੇ, ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਸਿਆਸਤ ਕੀਤੀ ਹੈ ਕਿ ਤੁਸੀਂ ਡੇਰਾ ਮੁਖੀ ਨੂੰ ਮਾਫੀ ਹੈ ਜਿਹੜੀ ਤੁਹਾਡੀ ਡਿਊਟੀ, ਉਹਦਾ ਪੂਰਾ ਜਵਾਬ ਤਾਂ ਹੋ ਜਾਣਾ ਪੂਰੇ ਸਵਾਲ
ਯਾਰ ਮੈਂ ਇੱਕ ਗੱਲ ਕਰਨਾ ਚਾਹੁੰਦਾ, ਇੱਕ ਮਿੰਟ, ਇੱਕ ਮਿੰਟ। ਆਪਾਂ ਗੱਲ ਕਰ ਰਹੇ ਹਾਂ ਬੇਅਦਬੀ ਦੀ, ਸੋ ਆਪਾਂ ਉਸ ਟੌਪਿਕ ਤੇ ਰਹੀਏ।
ਇਸ ਬੇਅਦਬੀ ਦੀ। ਨਹੀਂ, ਨਹੀਂ, ਡਾਈਵਰਟ ਨਹੀਂ ਕਰਦੇ।
Thank you, thank you.
ਸੁਖੀ ਜੀ, ਇੱਕ ਆਵੇ ਪਾਣੀਆਂ ਦੇ ਉੱਤੇ ਸਵਾਲ ਹੈ ਥੋੜਾ ਜਿਹਾ, ਜੇ ਜਵਾਬ ਦੇ
ਉਹ ਆਪਾਂ ਕਿਸੇ ਹੋਰ ਨਾਲ।